ਮੈਂ ਤਾਂ ਇਹੀ ਕਹਿੰਦੀ ਹਾਂ, ਉੱਧਰ ਮਸਕਟ ਏਰੀਆ ਦੇ ਵਿੱਚ ਕੋਈ ਕੁੜੀ ਨਾ ਵਸੇ। ਉੱਥੋਂ ਆਉਣ ਦੀ ਕੋਈ ਆਸ ਨਹੀਂ ਹੁੰਦੀ। ਮੈਂ ਆਪਣੇ ਆਪ ਨੂੰ ਇਹ ਸਮਝ ਚੁੱਕੀ ਸੀ ਕਿ ਮੈਂ ਮਰ ਕੇ ਜਾਊਂਗੀ ਜੇ ਜਾਊਂਗੀ। ਆਪਣੇ ਇੰਡੀਅਨ ਐਮਬੈਸੀ ਵਾਲੇ ਵੀ ਉੱਧਰੋਂ ਹੀ ਕਹਿ ਦਿੰਦੇ ਕਿ ਇੱਧਰ ਕੁੜੀ ਆਵੇ ਤਾਂ ਅਸੀਂ ਇੱਧਰੋਂ ਕੁਛ ਕਰ ਸਕਦੇ ਹਾਂ, ਅਸੀਂ ਕੁੜੀ ਨੂੰ ਲੈਣ ਨਹੀਂ ਜਾ ਸਕਦੇ। ਜੇ ਉਹ ਮੈਨੂੰ ਲੈਣ ਵੀ ਆਉਂਦੇ ਤਾਂ ਅੱਜ ਮੈਂ ਦਸ ਦਿਨ ਪਹਿਲਾਂ ਆਪਣੇ ਘਰਦਿਆਂ ਕੋਲ ਹੋਣਾ ਸੀ।
ਭੈਣੇ, ਕੋਈ ਸਮਾਜ ਵਾਸਤੇ ਲਾਸਟ ਵਿੱਚ ਕਹਿਣਾ ਚਾਹੁੰਦੇ ਹੋ, ਕੋਈ ਮੈਸੇਜ ਦੇਣਾ ਚਾਹੁੰਦੇ ਹੋ ਸਮਾਜ ਨੂੰ?
ਮੈਂ ਸਿਮਰਨਜੀਤ ਮਾਨ ਸਾਹਿਬ ਦਾ ਧੰਨਵਾਦ ਕਰਦੀ ਹਾਂ ਅਤੇ ਉਹਨਾਂ ਦੀ ਪਾਰਟੀ ਦਾ, ਪ੍ਰਧਾਨ ਸਾਹਿਬ ਦਾ, ਜਿਨ੍ਹਾਂ ਦੀ ਬਦੌਲਤ ਮੈਂ ਅੱਜ ਆਪਦੇ ਘਰਦਿਆਂ ਨਾਲ ਰਹਿ ਰਹੀ ਹਾਂ, ਅੱਜ ਘਰਦਿਆਂ ਨੂੰ ਮਿਲੀ ਹਾਂ। ਇਹ ਮੈਂ ਬ- ਅੱਗੇ ਵੀ ਇਹਨਾਂ ਤੋਂ ਆਸ ਰੱਖਦੀ ਹਾਂ, ਇਹਨਾਂ 'ਤੇ ਆਸ ਰੱਖ ਕੇ ਅੱਜ ਮੈਂ ਆਪਣੇ ਘਰਦਿਆਂ ਨੂੰ ਮਿਲੀ ਹਾਂ ਅਤੇ ਅੱਗੇ ਵੀ ਇਹੀ ਆਸ ਰੱਖਦੀ ਹਾਂ ਕਿ ਮੇਰੀ ਮਦਦ ਕੀਤੀ ਜਾਊਗੀ, ਕਿ ਅੱਗੇ ਦੀ ਕਾਰਵਾਈ ਕੀਤੀ ਜਾਵੇ, ਉਹਨਾਂ ਤੱਕ ਪਹੁੰਚ ਕੀਤੀ ਜਾਵੇ, ਮੈਨੂੰ ਇਨਸਾਫ ਦਿਵਾਇਆ ਜਾਵੇ। ਅਤੇ ਬਾਕੀ ਮੈਂ ਬਾਕੀ ਲੋਕਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਆਪਣੀਆਂ ਕੁੜੀਆਂ ਨੂੰ ਜਦੋਂ ਵੀ ਭੇਜਣਾ ਵਾ, ਲੜਕੀਆਂ ਨੂੰ ਭੇਜਣਾ ਵਾ ਕਿਤੇ ਵੀ ਵਿਦੇਸ਼ 'ਚ, ਅਤੇ ਏਜੰਟ ਦੀ ਜ਼ਿਆਦਾ ਇਨਫੋਰਮੇਸ਼ਨ ਆਪਣੇ ਕੋਲ ਕਲੈਕਟ ਕਰਕੇ ਰੱਖੋ ਤਾਂ ਕਿ ਬਾਅਦ 'ਚ ਦਿੱਕਤ ਨਾ ਆਵੇ। ਇਹ ਲੋਕ ਅਰਬ ਕੰਟਰੀਆਂ ਦੇ ਵਿੱਚ ਇੱਧਰੋਂ ਲਾਲਚ ਦੇ ਕੇ ਲੈ ਜਾਂਦੇ ਆ ਅਤੇ ਉੱਧਰ ਜਾ ਕੇ ਬਾਅਦ ਵਿੱਚ ਫਸਾ ਦਿੰਦੇ ਆ, ਬਾਅਦ 'ਚ ਪੈਸੇ ਮੰਗਦੇ ਆ, ਬਾਅਦ 'ਚ ਬਹੁਤ ਜ਼ੁਲਮ ਕਰਦੇ ਆ ਜੀ ਉੱਧਰ ਕੁੜੀਆਂ 'ਤੇ।
ਤੇ ਲੱਖਾ ਜੀ ਨੇ ਗਾਹਾਂ ਉਹਨਾਂ ਦੇ ਰਿਸ਼ਤੇਦਾਰ ਸੀਗੇ, ਇਹਨਾਂ ਨੇ ਦੱਸਿਆ, ਕਹਿੰਦੇ ਵੀ ਬਾਹਰ ਕੁੜੀ ਮਸਕਟ ਦੇ ਵਿੱਚ ਫਸੀ ਹੋਈ ਆ। ਤੇ ਮੈਂ ਕਿਹਾ ਵੀ ਕੋਈ ਗੱਲ ਨਹੀਂ, ਤੂੰ ਅਰਜ਼ੀ ਲਿਖਾ। ਤੇ ਦਫ਼ਤਰ ਦੇ ਵਿੱਚ ਸਰਦਾਰ ਸਿਮਰਨਜੀਤ ਮਾਨ ਸਾਹਿਬ ਦੇ ਦਫ਼ਤਰ 'ਚ ਗੱਲਬਾਤ ਕੀਤੀ ਤੇ ਉਹ ਕਹਿੰਦੇ ਕੋਈ ਗੱਲ ਨਹੀਂ, ਅਰਜ਼ੀ ਲਿਖਾਓ। ਸਾਡੇ ਦੁਬਈ ਅਰਬ ਦੇਸ਼ਾਂ ਦੀ ਯੂਨਿਟ ਦੇ ਪ੍ਰਧਾਨ ਨੇ ਸਰਦਾਰ ਅਵਤਾਰ ਸਿੰਘ ਚੱਕ, ਜੋ ਇਹ ਜਿੰਨੀਆਂ ਵੀ ਕੁੜੀਆਂ ਆਈਆਂ ਨੇ, ਤਕਰੀਬਨ ਢਾਈ ਸੌ ਮੁੰਡੇ ਕੁੜੀਆਂ ਆਪਣੇ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚੋਂ ਮਾਨ ਸਾਹਿਬ ਦੇ ਲੈਟਰਾਂ ਦੇ ਨਾਲ ਆ ਚੁੱਕੀਆਂ ਨੇ। ਤੇ ਉਹ ਸਾਰੀ ਕਾਰਵਾਈ ਨੂੰ ਆਪਦਾ ਕੰਮ ਕਰਦੇ ਹੋਏ ਵੀ ਇਹ ਬਿਨਾਂ ਲਾਲਚ ਤੋਂ, ਬਿਨਾਂ ਪੈਸੇ ਤੋਂ ਇਹ ਕੰਮ ਭਲਾਈ ਦਾ ਕੰਮ ਕਰਦੇ ਨੇ। ਜਾਂ ਧੀਆਂ ਭੈਣਾਂ ਫਸੀਆਂ ਹੋਈਆਂ ਨੇ, ਮੁੰਡੇ ਫਸੇ ਹੋਏ ਨੇ, ਉਹਨਾਂ ਨੂੰ ਪੰਜਾਬ ਵਾਪਸ ਭੇਜਣ ਦਾ ਕੰਮ ਅਵਤਾਰ ਸਿੰਘ ਚੱਕ ਜੀ ਉੱਥੋਂ ਬਹੁਤ ਬਖੂਬੀ ਢੰਗ ਨਾਲ ਕਰ ਰਹੇ ਨੇ, ਸੇਵਾ ਨਿਭਾ ਰਹੇ ਨੇ। ਉਹ ਜਿਹੜੀ ਕੁੜੀ ਦੀ ਜਿਵੇਂ ਦੱਸਦੀ ਆ ਗੁੱਡੀ, ਤੇ ਬਹੁਤ ਦਰ- ਦਰਿੰਦਗੀ ਕਰੀ ਆ ਮੈਡਮ ਨੇ, ਜਿਹੜੀ ਕਹਿੰਦੇ ਨੇ ਜੈਸਮੀਨ, ਉਹਦੇ ਖਿਲਾਫ ਕਾਰਵਾਈ ਵੀ ਹੋਊਗੀ, ਕਰਾਵਾਂਗੇ। ਤੇ ਉਹ ਕੁੜੀਆਂ ਚਾਲੀ ਪੰਜਾਹ ਕੁੜੀਆਂ ਉੱਥੇ ਬੰਧਕ ਬਣਾਈਆਂ ਹੋਈਆਂ ਨੇ, ਇੱਕ ਇਕੱਲੀ ਇਹਦੀਆਂ ਦਫ਼ਤਰ ਦੇ ਵਿੱਚ ਬਣਾਈਆਂ ਹੋਈਆਂ ਨੇ ਜੈਸਮੀਨ ਦੇ। ਜੇ ਕੋਈ ਹੋਰ ਕਿੰਨੇ ਹੋਣਗੇ ਮਾਰਕੀਟ ਦੇ ਵਿੱਚ ਅਹ, ਦਫ਼ਤਰ ਚੱਲਦੇ, ਉਹਨਾਂ ਦੇ ਵਿੱਚ ਕਿੰਨੀਆਂ ਕੁੜੀਆਂ ਹੋਣਗੀਆਂ ਫਸੀਆਂ ਹੋਈਆਂ, ਇੱਕ ਨਹੀਂ ਇਹਨਾਂ ਦੀਆਂ ਬੰਦ ਕਰੀਆਂ।